ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸ਼ਿਮਲਾ ਮਿਰਚ ਆਲੂ ਦੀ ਸਬਜ਼ੀ, ਤੇ ਜਿਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼, ਇੱਕ ਪਿਆਜ਼, ਵੱਡਾ ਪਿਆਜ਼ ਕੱਟਿਆ ਮੈਂ, ਇੱਕ ਟਮਾਟਰ, ਹਰੀਆਂ ਮਿਰਚਾਂ ਤੇ ਨਮਕ ਇੱਕ ਚਮਚ ਸਵਾਦ ਅਨੁਸਾਰ, ਥੋੜ੍ਹਾ ਜੀਰਾ, ਹਲਦੀ, ਮਿਰਚਾਂ, ਗਰਮ ਮਸਾਲਾ ਤੇ ਸੁੱਕਾ ਧਨੀਆ। ਠੀਕ ਹੈ ਜੀ, ਇਹ ਆਪਾਂ ਸਾਰੇ ਮਸਾਲੇ ਲੈ ਲਏ ਆ ਤੇ ਚਲੋ ਸ਼ੁਰੂ ਕਰਦੇ ਹਾਂ। ਇੱਥੇ ਰੱਖ ਲਿਆ ਜੀ ਮੈਂ ਤੇਲ ਗਰਮ ਕਰਨਾ, ਤੇ ਮੈਂ ਸ਼ਿਮਲਾ ਮਿਰਚ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਬਣਾਉਂਗੀ, ਦੇਖਿਓ ਤੁਸੀਂ। ਸ਼ਿਮਲਾ ਮਿਰਚ ਨੂੰ ਪਹਿਲਾਂ ਹੀ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ, ਮਤਲਬ ਨਚੋੜਨਾ ਰੱਖਤਾ ਸੀ। ਠੀਕ ਹੈ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਸ਼ਿਮਲਾ, ਸੌਰੀ, ਇੱਕਦਮ ਜ਼ਿਆਦਾ ਆਵਾਜ਼ ਆ ਗਈ ਸੀ ਤਾਂ ਮੈਂ ਕੈਮਰਾ ਆਫ ਕਰਤਾ ਸੀ। ਸ਼ਿਮਲਾ ਮਿਰਚ ਨੂੰ ਆਪਾਂ ਕੜਾਹੀ 'ਚ ਪਾਤਾ ਤੇ ਥੋੜ੍ਹੀ ਦੇਰ ਵਾਸਤੇ ਆਪਾਂ ਇਕੱਲੀ ਸ਼ਿਮਲਾ ਮਿਰਚ ਨੂੰ ਤੇਜ਼ ਆਂਚ 'ਤੇ ਪਕਾਵਾਂਗੇ ਤੇ ਮਤਲਬ ਹਾਫ ਫਰਾਈ ਵਰਗਾ ਕਰ ਲੈਣਾ ਇਹਨੂੰ ਆਪਾਂ। ਥੋੜ੍ਹੀ ਥੋੜ੍ਹੀ ਪੱਕ ਚੁੱਕੀ ਹੈ, ਹਜੇ ਆਪਾਂ ਇਹਨੂੰ ਹੋਰ ਪਕਾਵਾਂਗੇ ਥੋੜ੍ਹੀ ਜਿਹੀ। ਤੇ ਜਿਵੇਂ ਆਪਾਂ ਤਲਦੇ ਆ ਨਾ ਕਿਸੇ ਚੀਜ਼ ਨੂੰ, ਉਹ ਚੀਜ਼ ਕਰਨੀ ਆ ਆਪਾਂ। ਜੇ ਤੁਸੀਂ ਇੱਦਾਂ ਪਕਾਓਗੇ, ਸ਼ਿਮਲਾ ਮਿਰਚ ਨੂੰ ਇੱਦਾਂ ਪਕਾਓਗੇ ਤਾਂ ਇਹਦੇ ਵਿੱਚ ਬਿਲਕੁਲ ਵੀ, ਜਦੋਂ ਕਈਆਂ ਨੂੰ ਆਉਂਦਾ ਨਾ ਸ਼ਿਮਲਾ ਮਿਰਚ ਖਾਣ ਲੱਗਿਆਂ ਡਕਾਰ ਜਿਹੇ ਆਉਂਦੇ ਬਾਅਦ ਵਿੱਚ, ਉਹ ਚੀਜ਼ ਨਹੀਂ ਹੋਊਗੀ ਤੁਹਾਡੇ ਨਾਲ। ਜਿੰਨੀ ਦੇਰ ਨੂੰ ਸ਼ਿਮਲਾ ਮਿਰਚ ਪੱਕਦੀ ਹੈ, ਆਪਾਂ ਆਲੂਆਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਹੀ ਰੱਖਣਾ, ਨਹੀਂ ਆਲੂ ਕਾਲੇ ਹੋ ਜਾਂਦੇ ਆ। ਲਓ ਜੀ, ਦੇਖੋ ਆਪਣੀ ਸ਼ਿਮਲਾ ਮਿਰਚ ਇੱਥੇ ਪੱਕ ਚੁੱਕੀ ਹੈ ਤੇ ਇਹਦਾ ਜਿਹੜਾ ਪਾਣੀ ਜਿਹਾ ਵੀ ਸੀ ਥੋੜ੍ਹਾ ਬਹੁਤਾ ਵਿੱਚ, ਉਹ ਵੀ ਸਾਰਾ ਸੁੱਕ ਗਿਆ। ਆਪਾਂ ਇਹ ਤੇਜ਼ ਆਂਚ 'ਤੇ ਹੀ ਬਣਾਈ ਹੈ, ਸਿਮ 'ਤੇ ਨਹੀਂ ਬਣਾਉਣੀ। ਹੁਣ ਮੈਂ ਇਹਨੂੰ ਕਿਸੇ ਬਰਤਨ 'ਚ ਕੱਢ ਦਿੰਦੀ ਹਾਂ। ਲਓ ਜੀ, ਆਪਾਂ ਸ਼ਿਮਲਾ ਮਿਰਚ ਇਹਦੇ ਵਿੱਚ ਕੱਢ ਲਈ ਡੋਂਗੇ ਵਿੱਚ। ਹੁਣ ਆਪਾਂ ਜਿਹੜਾ ਇਹ ਤੇਲ ਬਚ ਗਿਆ, ਇਹਦੇ ਵਿੱਚ ਪਾ ਦੇਣਾ ਜੀਰਾ ਸਭ ਤੋਂ ਪਹਿਲਾਂ। ਇੱਥੇ ਗੈਸ ਆਪਾਂ ਸਿਮ ਰੱਖਣੀ ਹੈ। ਇਹ 'ਚ ਪਿਆਜ਼ ਪਾ ਦੇਣੇ ਹੁਣ ਆਪਾਂ। ਪਿਆਜ਼ ਤੇ ਹਰੀਆਂ ਮਿਰਚਾਂ ਦੋਨੋਂ ਚੀਜ਼ਾਂ ਆਪਾਂ ਫਰਾਈ ਕਰ ਲੈਣੀਆਂ। ਸੌਰੀ, ਮੈਨੂੰ ਬਾਰ-ਬਾਰ ਕੈਮਰਾ ਬੰਦ ਕਰਨਾ ਪੈਂਦਾ ਕਿਉਂਕਿ ਮੈਂ ਖੁਦ ਹੀ ਸ਼ੂਟ ਕਰਦੀ ਹਾਂ, ਮੇਰੇ ਕੋਲ ਕੈਮਰਾਮੈਨ ਨਹੀਂ ਹੈ। ਮੈਂ ਲੰਬੇ ਲੰਬੇ ਪਿਆਜ਼ ਕੱਟੇ ਆ, ਤੁਸੀਂ ਚਾਹੋ ਤਾਂ ਬਰੀਕ ਵੀ ਕੱਟ ਸਕਦੇ ਹੋ, ਪਰ ਇਹ ਵਾਲੇ ਜਿਹੜੇ ਨਾ ਜ਼ਿਆਦਾ ਵਧੀਆ ਲੱਗਦੇ ਆ, ਖਾਣ 'ਚ ਵੀ ਬਹੁਤ ਟੇਸਟ ਆਉਂਦਾ, ਕੁਰਕੁਰੇ ਜਿਹੇ ਜਦੋਂ ਹੋ ਜਾਂਦੇ ਆ ਇਹ। ਇੱਥੇ ਹੁਣ ਮੈਂ ਆਲੂਆਂ ਦੇ ਵਿੱਚੋਂ ਵੀ ਪਾਣੀ ਕੱਢ ਦਿੱਤਾ। ਪਿਆਜ਼ ਆਪਣੇ ਭੁੰਨ ਚੁੱਕੇ ਆ, ਹੁਣ ਇਹਦੇ ਵਿੱਚ ਆਪਾਂ ਸਾਰੇ ਮਸਾਲੇ ਪਾ ਦਾਂਗੇ।
ਚੰਗੀ ਤਰ੍ਹਾਂ ਭੁੰਨ ਲਾਂਗੇ ਮਸਾਲਿਆਂ ਨੂੰ। ਹਲਦੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਕੱਚੀ ਹਲਦੀ ਫਿਰ ਸਬਜ਼ੀ ਨਹੀਂ ਵਧੀਆ ਬਣਦੀ ਜੇ ਹਲਦੀ ਕੱਚੀ ਰਹਿ ਜੇ। 2-3 ਮਿੰਟ ਹਲਦੀ ਭੁੱਜ ਗਈ, ਇਹਦੇ ਵਿੱਚ ਆਪਾਂ ਟਮਾਟਰ ਐਡ ਕਰ ਦਾਂਗੇ। ਗੈਸ ਮੈਂ ਸਿਮ 'ਤੇ ਹੀ ਰੱਖਿਆ ਹੋਇਆ। ਹੁਣ ਆਪਾਂ ਨਮਕ ਐਡ ਕਰ ਦਾਂਗੇ ਆਪਣੇ ਸਵਾਦ ਅਨੁਸਾਰ। 2 ਕੁ ਮਿੰਟ ਇਹਨੂੰ ਢੱਕ ਕੇ ਰੱਖਾਂਗੇ ਆਪਾਂ। ਟਮਾਟਰ ਥੋੜ੍ਹੇ ਜਿਹੇ ਗਲ ਚੁੱਕੇ ਆ। ਹੁਣ ਇਹਦੇ ਵਿੱਚ ਆਪਾਂ ਆਲੂ ਐਡ ਕਰ ਦਾਂਗੇ। ਮੈਂ 4-5 ਆਲੂ ਕੱਟੇ ਸੀ ਤੇ 4 ਸ਼ਿਮਲਾ ਮਿਰਚ ਦੇ ਵਿੱਚ, ਵੱਡੀਆਂ ਸ਼ਿਮਲਾ ਮਿਰਚ ਦੇ ਵਿੱਚ 4-5 ਆਲੂ ਪਾਏ। ਆਲੂਆਂ ਨੂੰ ਆਪਾਂ ਨੂੰ ਚੰਗੀ ਤਰ੍ਹਾਂ ਪਕਾਉਣਾ ਆ ਜਦ ਤੱਕ ਇਹ ਗਲ ਨਾ ਜਾਣ। ਆਪਾਂ ਇਹਨੂੰ ਥੋੜ੍ਹੀ ਦੇਰ ਢੱਕ ਦਿੰਨੇ ਆ। ਇੱਥੇ ਆਪਣੇ ਆਲੂ ਪੱਕ ਚੁੱਕੇ ਆ ਜੀ ਤੇ ਹੁਣ ਆਪਾਂ ਇਹ 'ਚ ਸ਼ਿਮਲਾ ਮਿਰਚ ਮਿਕਸ ਕਰ ਦਾਂਗੇ।
ਮੰਮੀ ਪਾਪਾ
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ ਤੇ ਆਪਣੀ ਸਬਜ਼ੀ ਜਿਹੜੀ ਇਹ ਬਣ ਕੇ ਤਿਆਰ ਆ। ਤੇ ਤੁਸੀਂ ਇਹਦੇ 'ਚ ਹੋਰ ਚੀਜ਼ ਕਰ ਸਕਦੇ ਹੋ, ਜਿਹੜੇ ਆਲੂ ਆਪਾਂ ਕੱਟ ਕੇ ਬਣਾਏ ਆ, ਤੁਸੀਂ ਇਹਨੂੰ ਉਬਾਲ ਵੀ ਸਕਦੇ ਹੋ। ਤੇ ਜਦੋਂ ਆਪਾਂ ਮਸਾਲਾ ਬਣਾ ਲੈਂਦੇ ਹਾਂ, ਮਸਾਲੇ ਵਿੱਚ ਉਬਾਲੇ ਹੋਏ ਆਲੂ ਮੈਸ਼ ਕਰਕੇ, ਉਬਾਲੇ ਹੋਏ ਆਲੂ ਵੀ ਮੈਸ਼ ਕਰਕੇ ਜੇ ਪਾਵਾਂਗੇ ਤਾਂ ਵੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਤੇ ਜਲਦੀ ਵੀ ਬਣ ਜਾਂਦੀ ਹੈ। ਇੱਦਾਂ ਵੀ ਬਹੁਤ ਵਧੀਆ ਬਣਦੀ ਹੈ ਤੇ ਟਰਾਈ ਕਰਕੇ ਜ਼ਰੂਰ ਦੇਖਿਓ। ਬਿਲਕੁਲ ਵੀ ਡਕਾਰ ਨਹੀਂ ਆਉਂਦੇ। ਜੇ ਆਪਾਂ ਸ਼ਿਮਲਾ ਮਿਰਚ ਦੇ ਜਿਵੇਂ ਡਕਾਰ ਆਉਂਦੇ ਆ, ਇੱਦਾਂ ਬਣਾਉਣ ਨਾਲ ਬਿਲਕੁਲ ਡਕਾਰ ਨਹੀਂ ਆਉਂਦੇ, ਬਹੁਤ ਟੇਸਟੀ ਬਣਦੀ ਹੈ। ਤੇ ਮੈਂ ਥੋੜ੍ਹੀ ਜਿਹੀ ਆਲੂਆਂ ਦੀ ਕੁਆਂਟਿਟੀ ਜ਼ਿਆਦਾ ਪਾਈ ਹੈ ਕਿਉਂਕਿ ਮੇਰੇ ਲਵਦੀਪ ਨੂੰ ਆਲੂ ਜ਼ਿਆਦਾ ਸਵਾਦ ਲੱਗਦੇ ਆ, ਤੇ ਤੁਸੀਂ ਘੱਟ ਵੀ ਪਾ ਸਕਦੇ ਹੋ ਆਲੂ ਆਪਣੇ ਟੇਸਟ ਦੇ ਹਿਸਾਬ ਨਾਲ। ਤੇ ਜੇ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ।